ਹੈਲੋ ਦੋਸਤੋ, ਮੈਂ ਤੁਹਾਡਾ ਹੋਸਟ ਐਂਡ ਦੋਸਤ ਇੰਜੀਨੀਅਰ JP ਸਿੰਘ ਅੱਜ ਤੁਹਾਡੇ ਰੂਬਰੂ ਆਇਆ ਇੱਕ ਨਵਾਂ ਚੈਨਲ ਲੈ ਕੇ, ਜਿਸ ਦਾ ਨਾਂ ਹੈ JP ਬੋਲਦਾ। JP ਬੋਲਦਾ ਨਾਂ ਇਸ ਕਰਕੇ ਇਸ YouTube channel ਦਾ ਰੱਖਿਆ ਹੈ ਕਿ ਵਾਕਈ ਇਹਦੇ ਵਿੱਚ ਕੁਝ ਅਜਿਹੀਆਂ ਗੱਲਾਂ ਬੋਲੀਆਂ ਜਾਣਗੀਆਂ, ਸੱਚਾਈ ਦੀਆਂ ਗੱਲਾਂ ਬੋਲੀਆਂ ਜਾਣਗੀਆਂ, ਜੋ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ। ਇਸੇ ਪ੍ਰੋਗਰਾਮ ਦੇ ਵਿੱਚ ਹੀ ਆਪਾਂ ਬਹੁਤ ਹੀ ਧਾਰੀਵਾਲ ਦੀਆਂ ਜਿਹੜੀਆਂ ਮਾਣਯੋਗ ਸ਼ਖਸੀਅਤਾਂ ਨੇ, ਭਾਵੇਂ ਉਹ ਧਾਰਮਿਕ ਨੇ, ਭਾਵੇਂ ਉਹ ਰਾਜਨੀਤਿਕ ਆ ਜਾਂ ਉਹ ਕਲਾਕਾਰ ਆ, ਉਹਨਾਂ ਦੇ ਜੀਵਨ ਬਾਰੇ ਤੁਹਾਡੇ ਨਾਲ ਉਹਨਾਂ ਦੀ ਜੀਵਨ ਝਾਤ ਇਸੇ ਚੈਨਲ ਰਾਹੀਂ ਤੁਹਾਡੇ ਰੂਬਰੂ ਕਰਾਂਗੇ, ਉਹਨਾਂ ਨਾਲ ਵਿਚਾਰ ਸਾਂਝੇ ਕਰਾਂਗੇ, ਉਹ ਆਪਣੇ ਜੀਵਨ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰੇਗਾ। ਤੋ ਇਸੇ ਕਰਕੇ ਅੱਜ ਇਹ ਚੈਨਲ ਲੈ ਕੇ ਆਇਆ ਵਾਂ। YouTube channel ਦੇ ਉੱਤੇ ਇਹਦਾ ਨਾਂ ਰਹੇਗਾ JP ਬੋਲਦਾ, ਔਰ ਜਿਹੜਾ ਸਾਡਾ Facebook page ਹੈ, ਉਹਦੇ ਉੱਤੇ JP talk ਦੇ ਨਾਂ ਤੇ ਇਹ ਪ੍ਰੋਗਰਾਮ ਚੱਲਿਆ ਕਰੇਗਾ। ਜਿੱਦਾਂ ਕਿ ਤੁਸੀਂ ਸਾਡੇ ਪਹਿਲਾ ਚੈਨਲ ਜੇ ਸਟਾਰ ਧਾਰੀਵਾਲ ਨੂੰ ਬਹੁਤ ਪਿਆਰ ਦਿੱਤਾ, ਜਿਹਦੇ ਉੱਤੇ ਅਸੀਂ ਬਹੁਤ ਸਾਰੀਆਂ ਹੀ ਵਧੀਆ ਫਿਲਮਾਂ ਅਤੇ ਨਾਟਕ ਵਗੈਰਾ ਜਿਹੜਾ ਲੈ ਕੇ ਤੁਹਾਡੇ ਰੂਬਰੂ ਹੁੰਨੇ ਆ। ਉਹਦੇ ਵਿੱਚ ਅਸੀਂ ਸਮਾਜ ਨੂੰ ਸੇਧ ਹੀ ਦਿੰਨੇ ਆ ਕਿ ਸਮਾਜ ਨੂੰ ਸੇਧ ਦੇਣ ਵਾਲੇ ਨਾਟਕ, ਜਿੱਥੇ ਜੀ ਤੁਹਾਨੂੰ ਕੋਈ ਨਾ ਕੋਈ ਸਿੱਖਿਆ ਮਿਲੇ। ਇਸੇ ਤਰ੍ਹਾਂ ਹੀ ਇਹ ਚੈਨਲ ਨੂੰ ਲੈ ਕੇ ਆਏ ਆ। ਤੇ ਅੱਜ ਦਾ ਪਹਿਲਾ ਵਿਸ਼ਾ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਅੱਜ ਦਾ ਵਿਸ਼ਾ ਵਾ, ਕੀ ਮੀਡੀਆ ਵਿਕਾਊ ਹੈ? ਬਹੁਤ ਸਾਰੇ ਲੋਕਾਂ ਦੇ ਵਿੱਚ ਅਸੀਂ ਵਿਚਰਦੇ ਹਾਂ, ਚਰਚੇ ਹੁੰਦੇ ਨੇ ਤੇ ਲੋਕ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਕਿ ਮੀਡੀਆ ਵਿਕਾਊ ਹੈ। ਪਰ ਮੈਂ ਦੋਸਤੋ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਮੈਂ 1991 ਵਿੱਚ ਇਸ ਲਾਈਨ ਤੇ ਆਇਆ ਥਾ, 34-35 ਸਾਲ ਹੋ ਚੁੱਕੇ ਮੇਰਾ। ਧਾਰੀਵਾਲ, ਗੁਰਦਾਸਪੁਰ ਜਾਂ ਪੰਜਾਬ ਦੇ ਜਿੰਨੇ ਵੀ ਪੱਤਰਕਾਰ ਵੀਰ ਨੇ, ਜਿੰਨੇ ਵੀ ਮੀਡੀਆ ਨਾਲ ਜੁੜੇ ਹੋਏ ਨੇ, ਸਾਰਿਆਂ ਨਾਲ ਬੜਾ ਪਿਆਰ ਆ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵਾਂ ਕਿ ਮੈਨੂੰ ਤੇ ਅੱਜ ਤੱਕ ਨਹੀਂ ਲੱਗਾ ਕਿ ਮੀਡੀਆ ਵਿਕਾਊ ਹੈ। ਲੋਕੀ ਗੱਲਾਂ ਜਿੱਦਾਂ ਮਰਜ਼ੀ ਕਰਦੇ ਰਹਿਣ ਕਿ ਮੀਡੀਆ ਵਿਕਾਊ ਆ। ਹਾਂ, ਕੁਛ ਜਿਹੜਾ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤੇ ਮੈਂ ਇੱਕ ਗੱਲ ਜਿਹੜੀ ਉਹ ਜ਼ਰੂਰ ਕਰਨੀ ਚਾਹਾਂਗਾ ਕਿ ਜਦੋਂ ਦਾ ਥੋੜ੍ਹਾ ਜਿਹਾ ਇਲੈਕਟ੍ਰੋਨਿਕਸ ਮੀਡੀਆ ਆ ਗਿਆ ਹੈ, ਉਦੋਂ ਦਾ ਥੋੜ੍ਹਾ ਜਿਹਾ ਨਿਗਾਰ ਜਿਹੜਾ ਇਸ ਪ੍ਰਤੀ ਆਇਆ ਹੈ। ਕੁਝ ਤਾਂ ਬਹੁਤ ਵਧੀਆ ਲਿਖਦੇ ਨੇ, ਬਹੁਤ ਵਧੀਆ ਬੋਲਦੇ ਨੇ, ਮੈਂ ਉਹਨਾਂ ਦੀ ਸ਼ਲਾਘਾ ਕਰਦਾ। ਕੁਝ ਚੈਨਲ ਐਸੇ ਨੇ ਜਿਹੜੇ ਸਿਰਫ 1% ਜਾਂ 2% ਹੀ ਲਾਓ। ਮੈਂ ਆਪਣੇ ਇਲਾਕੇ ਦੀ ਗੱਲ ਕਰਾਂ ਤੇ ਬਹੁਤ ਵਧੀਆ ਵੈਬ ਟੀਵੀ ਵਾਲੇ ਵੀ ਬੜਾ ਸਮਾਜ ਨੂੰ ਸੇਧ ਦੇਣ ਵਾਲੀਆਂ ਗੱਲਾਂ, ਜਿੱਥੇ ਵੀ ਕਿਤੇ ਕਵਰੇਜ ਕਰਦੇ ਨੇ, ਜਿੱਥੇ ਕਿਤੇ ਧਰਨੇ ਮੁਜ਼ਾਹਰੇ ਹੁੰਦੇ ਨੇ, ਲੋਕ ਆਪਣੇ ਹੱਕਾਂ ਦੀ ਗੱਲ ਕਰਦੇ ਨੇ ਤੇ ਉਹ ਸਾਰਾ ਕੰਮਕਾਰ ਛੱਡ ਕੇ ਉੱਥੇ ਪਹੁੰਚਦੇ ਨੇ। ਸਿਰਫ ਇੱਕ ਅੱਧੇ ਚੈਨਲ ਨੂੰ ਛੱਡ ਕੇ, ਜਿਹੜਾ ਉਹ ਚੈਨਲ, ਮੈਂ ਕਿਸੇ ਚੈਨਲ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਸਿਰਫ ਪੈਸੇ ਦੀ ਗੱਲ ਆ ਵੀ ਜਿਹੜਾ ਪੈਸਾ ਦੇ ਦਿੱਤਾ ਤੇ ਤੁਰ ਪਏ, ਨਹੀਂ ਤੇ ਜੇ ਕੋਈ ਸਮਾਜ ਦੀ ਸੇਵਾ ਵੀ ਕਰ ਰਿਹਾ, ਮੰਨ ਲਓ ਸਮਾਜ ਪ੍ਰਤੀ ਕੋਈ ਉਹ ਧਰਨਾ ਪ੍ਰਦਰਸ਼ਨ ਕਰ ਰਿਹਾ ਜਾਂ ਕਿਸੇ ਦੀ ਲੜਾਈ ਲੜ ਰਿਹਾ, ਤੇ ਉਹ ਕੁਛ ਇਨਸਾਨ ਇਹੋ ਜਿਹੇ ਵੀ ਮੀਡੀਆ ਦੇ ਵਿੱਚ ਆ ਚੁੱਕੇ ਨੇ ਕਿ ਉਹ ਉਹਨੂੰ ਕਰੋਪ ਕਰਦੇ ਨੇ, ਉਹਨੂੰ ਦਿਖਾਉਂਦੇ ਨਹੀਂ ਆ, ਜਦ ਕਿ ਕੋਈ ਰਾਜਨੀਤਿਕ ਗੱਲਾਂ ਤੇ ਨਹੀਂ ਹੁੰਦੀਆਂ। ਮੈਂ ਬੇਨਤੀ ਕਰਨਾ ਚਾਹੁੰਦਾ ਮੀਡੀਆ ਜਿੰਨੇ ਵੀ ਸਾਡੇ ਇਲਾਕੇ ਦੇ ਪੱਤਰਕਾਰ ਵੀਰ ਨੇ ਵੀ ਹੋ ਸਕਦਾ ਵਾ ਤੁਹਾਡੀ ਮਜਬੂਰੀ ਆ ਕਿ ਮੈਨੂੰ ਪਤਾ ਕਿ ਸਪਲੀਮੈਂਟ ਤੁਹਾਨੂੰ ਸਾਲ ਬਾਅਦ ਦੇਣਾ ਪੈਂਦਾ, ਪਰ ਕੁਛ ਮਜਬੂਰੀਆਂ ਹੋ ਸਕਦੀਆਂ ਕਿ ਕੋਈ ਐਸਾ ਕੋਈ ਸੋਸ਼ਲ ਵਰਕਰ ਵੀ ਚੱਲਿਆ ਹੋਏ ਜਿਹੜਾ ਸਮਾਜ ਦੇ ਵਿੱਚ ਲੜਾਈ ਲੜ ਰਿਹਾ ਤੇ ਉਹਦੇ ਕੋਲ ਇੰਨਾ ਪੈਸਾ ਨਹੀਂ ਹੋਏ ਜਿੰਨੀ। ਕਈ ਚੈਨਲ ਤੇ ਇਹੋ ਜਿਹੇ ਨੇ ਵੀ ਕਹਿੰਦੇ ਜੋ ਚਲੋ ਸੇਵਾ ਪਾਣੀ ਦੇਣਾ, ਉਹਨਾਂ ਵੀ ਗਾਂਹ ਦੇਣਾ ਹੁੰਦਾ, ਆਪਣੇ ਕੋਲ ਤੇ ਕੋਈ ਰੱਖਦਾ ਨਹੀਂ ਤੇ ਉਹ ਦੇ ਦਿੰਦੇ, ਪਰ ਕਈ ਜਿੱਦ ਕਰਕੇ ਬੈਠ ਜਾਂਦੇ ਆ ਵੀ ਨਹੀਂ, ਇੰਨੇ ਕੁ ਪੈਸੇ ਲੈਣੇ ਆ। ਤੇ ਉਹ ਫਿਰ ਜਦੋਂ ਕਿਤੇ ਕੋਈ ਵੀਰ ਮੇਰੇ ਵਰਗਾ ਲਾ ਲਓ ਜਾਂ ਕੋਈ ਲਾ ਲਓ, ਬਾਈ ਚਾਂਸ ਉਹ ਨਹੀਂ ਦੇ ਪਾਉਂਦਾ। ਮੇਰੇ ਤੇ ਬਹੁਤ ਸਾਰੇ ਪਿਆਰ ਮੁਹੱਬਤ ਹੀ ਆ। ਤੁਹਾਨੂੰ ਦੱਸਿਆ ਕਿ 1991 ਤੋਂ ਲੈ ਕੇ ਸਾਰੀ ਸਾਂਝ, ਸਾਰੇ ਬੜੇ ਬੜੇ ਵੱਡੀਆਂ ਅਖਬਾਰਾਂ ਦੇ, ਬੜੇ ਬੜੇ ਵੱਡੇ ਵੈਬ ਟੀਵੀਆਂ ਦੇ ਜਿਹੜੇ ਆਪਣੇ ਕੋਲ ਤਾਂ ਕੁਛ ਲੈਂਦੇ ਵੀ ਨਹੀਂ ਤੇ ਆਪਾਂ ਦਾਸ ਦੇਣ ਜੋਗਾ ਵੀ ਕੁਛ ਨਹੀਂ ਤੇ ਸਾਡੀਆਂ ਇੱਦਾਂ ਵੀ ਖਬਰਾਂ ਚੱਲਦੀਆਂ ਨੇ। ਪਰ ਕੁਛ ਮਨ ਨੂੰ ਠੇਸ ਲੱਗੀ ਸੀ ਕਿ ਇੱਕ ਅੱਧਾ ਚੈਨਲ ਹੈਗਾ ਵਾ ਜਿਹੜਾ ਇਹੋ ਜਿਹੀਆਂ ਗੱਲਾਂ ਕਰਦਾ ਜਿਹਨੂੰ ਨਹੀਂ ਕਰਨਾ ਚਾਹੀਦੀਆਂ। ਜਦ ਕਿ ਉਹ ਜਦੋਂ ਅਸੀਂ ਉਹਨੂੰ ਪੈਸੇ ਦਿੰਦੇ ਹਾਂ, ਸਪਲੀਮੈਂਟ ਲਈ ਦਿੰਦੇ ਸਾਂ ਤੇ ਉਹ ਵੱਧ ਚੜ੍ਹ ਕੇ ਸਾਨੂੰ ਕਰਦਾ ਸੀ, ਤੇ ਅੱਜ ਅਸੀਂ ਸਮਾਜਿਕ ਮੁੱਦੇ ਵੀ ਉਠਾਉਂਦੇ ਹਾਂ ਤਾਂ ਨਹੀਂ ਉਠਾਉਂਦਾ। ਇਸ ਕਰਕੇ ਮੈਂ ਇਹ ਗੱਲ ਨੂੰ ਲੈ ਕੇ ਨਹੀਂ ਚੱਲ ਰਿਹਾ ਤੁਹਾਡੇ ਨਾਲ ਕਿ ਮੀਡੀਆ ਵਿਕਾਊ ਹੈ। ਮੈਂ ਕਿਸੇ ਇੱਕ ਅੱਧੇ ਬੰਦੇ ਪਿੱਛੇ 99 ਬੰਦਿਆਂ ਨੂੰ ਤੋਹਮਤ ਨਹੀਂ ਦੇ ਸਕਦਾ। ਮੀਡੀਆ ਬਹੁਤ ਵਧੀਆ। ਜੇ ਮੀਡੀਆ ਨਾ ਹੋਵੇ ਤੇ ਸਾਡੀਆਂ ਗੱਲਾਂ ਸਮਾਜ ਦੇ ਵਿੱਚ ਨਹੀਂ ਜਾਂਦੀਆਂ। ਜਿਹੜੇ ਵੀ ਚਰਚੇ ਕਰਦੇ ਨੇ ਲੋਕ, ਲੋਕ ਬੜੇ ਗੱਲਾਂ ਕਰਦੇ ਨੇ, ਮੀਡੀਆ ਵਿਕਾਊ ਆ ਜੀ, ਉਹ ਜੋ ਕਰਦੇ ਆ ਉਹੀ ਦਿਖਾਉਂਦੇ, ਇੱਦਾਂ ਦਾ ਕੁਛ ਨਹੀਂ ਜੇ। ਮੀਡੀਆ ਕਰਮਚਾਰੀ ਬਹੁਤ ਵਧੀਆ ਨੇ, ਬਹੁਤ ਤੁਹਾਡੇ ਹੱਕ ਦੀ ਆਵਾਜ਼ ਉਠਾਉਂਦੇ ਨੇ। ਤੇ ਮੈਂ ਹੁਣ ਜਿਹੜਾ ਇਹ ਚੈਨਲ ਸ਼ੁਰੂ ਕੀਤਾ, ਇਹਦੇ ਵਿੱਚ ਹੀ ਮੈਂ ਆਮ ਖਬਰਾਂ ਨਹੀਂ ਜਿਹਨੂੰ ਕਹਿੰਦੇ ਆ, ਬਹੁਤ ਸਾਰੇ ਚੈਨਲ ਆ, ਮੈਂ ਕੁਝ ਚੁਣਿੰਦੀਆਂ ਗੱਲਾਂ ਲੈ ਕੇ ਤੁਹਾਡੇ ਕੋਲ ਆਇਆ ਕਰਾਂਗਾ। ਬਹੁਤ ਸਾਰਾ ਮੇਰਾ ਮੁੱਦਾ ਇਹੀ ਹੈ ਕਿ ਮੈਂ ਉਹਨਾਂ ਬੰਦਿਆਂ ਨੂੰ ਤੁਹਾਡੇ ਸਾਹਮਣੇ ਪੇਸ਼ ਕਰਾਂ, ਉਹਨਾਂ ਦੇ ਜੀਵਨ ਬਾਰੇ ਸਾਰੀਆਂ ਗੱਲਾਂ ਲੈ ਕੇ ਤੁਹਾਡੇ ਸਾਹਮਣੇ ਆਵਾਂਗਾ ਕਿ ਉਹਨਾਂ ਦੇ ਸੰਘਰਸ਼ ਦੇ ਵਿੱਚ ਉਹਨਾਂ ਕਿੰਨੀ ਮਿਹਨਤ ਕੀਤੀ ਆ ਤੇ ਜੇ ਅੱਜ ਉਹ ਇਸ ਮੁਕਾਮ ਤੇ ਪਹੁੰਚੇ ਨੇ ਤੇ ਉਹ ਕਿੰਨੀ ਮਿਹਨਤ ਕਰਕੇ ਪਹੁੰਚੇ ਨੇ, ਔਰ ਤੁਹਾਨੂੰ ਵੀ ਉਤਸ਼ਾਹ ਮਿਲੇਗਾ ਕਿ ਅਸੀਂ ਵੀ ਉਹ ਮੁਕਾਮ ਤੇ ਪਹੁੰਚੀਏ। ਸੋ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਮੈਂ ਇਹੀ ਬੇਨਤੀ ਕਰੂੰਗਾ ਕਿ ਜਿਹੜਾ ਚੈਨਲ ਅੱਜ ਮੈਂ ਸਟਾਰਟ ਕਰ ਰਿਹਾ JP ਬੋਲਦਾ, ਤੇ ਜੇਪੀ ਦੀ ਬੋਲਦੀ ਦੀ ਆਵਾਜ਼ ਸੁਣੋ ਕਿ ਜੇਪੀ ਕੀ ਬੋਲਦਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਬਹੁਤ ਸਹਿਯੋਗ ਕਰਦੇ, ਹੁਣ ਵੀ ਸਹਿਯੋਗ ਕਰਨਾ ਜੀ। ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਲਈ, ਇਸ ਲਈ ਸਾਰਿਆਂ ਤੋਂ ਇਜਾਜ਼ਤ ਲੈਣਾ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।